ਮੋਦੀ ਤੇ ਬੀਜੇਪੀ ਭਗਤ ਇਸ ਵੀਡੀਓ ਤੋਂ ਦੂਰ ਰਹਿਣ। ਦੋਸਤੋ, ਵੀਡੀਓ ਵੇਖਣ ਤੋਂ ਬਾਅਦ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਗੋਦੀ ਮੀਡੀਆ ਦੇ ਵੱਲੋਂ ਕਿਸਾਨ ਵੀਰਾਂ ਦੇ ਨਾਲ ਹੋ ਰਿਹਾ ਧੱਕਾ ਸਭ ਦੇ ਸਾਹਮਣੇ ਉਜਾਗਰ ਹੋ ਸਕੇ। ਕੜਾਕੇ ਦੀ ਠੰਡ ਦੇ ਵਿੱਚ ਕਿਸਾਨੀ ਹੱਕਾਂ ਦੇ ਲਈ ਲੜ ਰਹੇ ਕਿਸਾਨਾਂ ਦਾ ਸੰਘਰਸ਼ ਨੈਸ਼ਨਲ ਚੈਨਲਾਂ ਵਾਲੇ ਕਿਉਂ ਨਹੀਂ ਵਿਖਾ ਰਹੇ, ਇਸ ਦਾ ਅਸਲ ਸੱਚ। ਮੁਕੇਸ਼ ਅੰਬਾਨੀ। ਰਿਲਾਇੰਸ ਇੰਡਸਟਰੀ ਦਾ ਮਾਲਕ ਮੁਕੇਸ਼ ਅੰਬਾਨੀ ਦੇ ਆਪਣੇ 20 ਚੈਨਲ ਨੇ, ਜਿਨ੍ਹਾਂ ਦੇ ਵਿੱਚ ਨਿਊਜ਼ 18, CNBC ਆਵਾਜ਼, CNN news 18 ਅਤੇ CNBC TV 18 ਮੁੱਖ ਚੈਨਲ ਨੇ, ਜਦਕਿ ਫਰਸਟ ਪੋਸਟ ਅਤੇ ਮਨੀ ਕੰਟਰੋਲ ਨਾਮ ਦੇ ਨਿਊਜ਼ ਪੋਰਟਲ ਵੀ ਨੇ। ਜ਼ੀ ਚੈਨਲ। ਸਾਰੇ ਜ਼ੀ ਚੈਨਲਾਂ ਦੀ ਗੱਲ ਕਰੀਏ ਤਾਂ ਇਹ ਸੁਭਾਸ਼ ਚੰਦਰਾ ਦੇ ਨੇ, ਜੋ ਬੀਜੇਪੀ ਦਾ ਰਾਜ ਸਭਾ ਮੈਂਬਰ ਹੈ, ਜਦਕਿ ਵਿਓਨ ਅਤੇ International English Language News Channel ਦਾ ਵੀ ਮਾਲਕ ਹੈ। ਰਿਪਬਲਿਕ ਟੀਵੀ। 2017 ਦੇ ਵਿੱਚ ਇਸ ਚੈਨਲ ਨੂੰ ਅਰਨਬ ਗੋਸਵਾਮੀ ਨੇ ਬੀਜੇਪੀ ਦੇ ਰਾਜ ਸਭਾ ਮੈਂਬਰ ਰਾਜੀਵ ਚੰਦਰ ਸ਼ੇਖਰ ਦੇ ਨਾਲ ਮਿਲ ਕੇ ਸ਼ੁਰੂ ਕੀਤਾ ਸੀ। ਇੰਡੀਆ ਟੀਵੀ। ਇੰਡੀਆ ਟੀਵੀ ਦਾ ਮਾਲਕ ਰਜਤ ਸ਼ਰਮਾ ABVP, ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦਾ ਮੈਂਬਰ ਹੈ, ਜੋ ਕਿ RSS ਦੇ ਨਾਲ ਸੰਬੰਧ ਰੱਖਦਾ ਹੈ। ਨਿਊਜ਼ 24। ਇਸ ਚੈਨਲ ਨੂੰ ਅਨੁਰਾਧਾ ਪ੍ਰਸਾਦ ਚਲਾਉਂਦੀ ਹੈ, ਜੋ ਕਿ ਮੋਦੀ ਸਰਕਾਰ ਦੇ ਯੂਨੀਅਨ ਮਿਨਿਸਟਰ ਰਵੀ ਸ਼ੰਕਰ ਪ੍ਰਸਾਦ ਦੀ ਸਕੀ ਭੈਣ ਹੈ। ਸੁਦਰਸ਼ਨ ਨਿਊਜ਼। ਇਸ ਚੈਨਲ ਨੂੰ ਚਲਾਉਣ ਵਾਲਾ ਸੁਰੇਸ਼ ਸ਼ਿਵਾਂਕੇ ABVP ਅਤੇ RSS ਦਾ ਲੰਬੇ ਸਮੇਂ ਤੱਕ ਵਲੰਟੀਅਰ ਰਿਹਾ ਅਤੇ ਇਹਨਾਂ ਦੇ ਦਫ਼ਤਰਾਂ ਦਾ ਇੰਚਾਰਜ ਵੀ ਰਿਹਾ ਹੈ। ਇੰਡੀਆ ਨਿਊਜ਼ ਅਤੇ ਨਿਊ ਨਿਊਜ਼ ਐਕਸ। ਇਹ ਨਿਊਜ਼ ਚੈਨਲ ਕਾਰਤਿਕ ਸ਼ਰਮਾ ਦੇ ਵੱਲੋਂ ਚਲਾਏ ਜਾਂਦੇ ਨੇ, ਜੋ ਕਿ ਮਸ਼ਹੂਰ ਜੈਸਿਕਾ ਲਾਲ ਹੱਤਿਆ ਕਾਂਡ ਦੇ ਦੋਸ਼ੀ ਅਤੇ ਕਾਤਲ ਮਨੂ ਸ਼ਰਮਾ ਦਾ ਭਰਾ ਹੈ। NDTV। ਇਸ ਨਿਊਜ਼ ਚੈਨਲ ਤੇ 52%, ਯਾਨੀ ਕਿ ਅੱਧੇ ਤੋਂ ਵੱਧ ਕਬਜ਼ਾ ਅਤੇ ਅਧਿਕਾਰ ਮੁਕੇਸ਼ ਅੰਬਾਨੀ ਦੇ ਕਰੀਬੀ ਅਤੇ ਰਿਲਾਇੰਸ ਜੀਓ ਦੇ ਬੋਰਡ ਮੈਂਬਰ ਮੋਹਿੰਦਰ ਨਹਾਟਾ ਦੇ ਕੋਲ ਨੇ, ਜਿਸ ਦੇ ਕਾਰਨ ਇਹ ਚੈਨਲ ਵੀ ਕਿਸਾਨਾਂ ਦੇ ਮੁੱਦੇ ਤੇ ਸਿਰਫ ਤਮਾਸ਼ਾ ਵੇਖ ਰਿਹਾ ਹੈ। ਇਹੀ ਕਾਰਨ ਹੈ ਕਿ ਅੱਜ ਲੋਕਤੰਤਰ ਦਾ ਚੌਥਾ ਸਤੰਭ ਮੰਨੇ ਜਾਣ ਵਾਲੇ ਇਹ ਚੈਨਲ ਮੂਕ ਦਰਸ਼ਕ ਨੇ ਅਤੇ ਮੋਦੀ ਦੇ ਖਿਲਾਫ ਇਸ ਕਿਸਾਨੀ ਸੰਘਰਸ਼ ਨੂੰ ਡਰਦੇ ਮਾਰੇ ਨਹੀਂ ਵਿਖਾ ਰਹੇ। ਸੋ ਦੋਸਤੋ, ਇਹ ਵੀਡੀਓ ਵੇਖ ਕੇ ਤੁਹਾਨੂੰ ਸਮਝ ਲੱਗ ਚੁੱਕੀ ਹੋਏਗੀ ਕਿ ਆਖਿਰ ਇਹ ਗੋਦੀ ਮੀਡੀਆ ਕਿਵੇਂ ਕੰਮ ਕਰਦਾ ਹੈ, ਅਸਲ ਮੁੱਦਿਆਂ ਤੋਂ ਤੁਹਾਡਾ ਧਿਆਨ ਕਿਵੇਂ ਭਟਕਾ ਰਿਹਾ ਹੈ ਤੇ ਕਿਸਾਨੀ ਸੰਘਰਸ਼ ਨੂੰ ਦਬਾ ਰਿਹਾ ਹੈ। ਲੋੜ ਹੈ ਸਾਨੂੰ ਇਸ ਗੋਦੀ ਮੀਡੀਆ ਤੋਂ ਬਚਣ ਦੀ ਅਤੇ ਅਸਲ ਸੱਚ ਪਛਾਣਨ ਦੀ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟਾਂ ਦੇ ਰਾਹੀਂ ਆਪਣਾ ਸੁਝਾਅ ਵੀ ਦਿਓ।